ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜੀ ਬਲੈਕ ਚਣੇ ਬਣਾ ਕੇ ਤਿਆਰ ਕਰਾਂਗੇ। ਇਹ ਚਣੇ ਮੈਂ ਕੱਲ੍ਹ ਇੱਕ ਰਾਤ ਪਹਿਲਾਂ ਹੀ ਸ਼ਾਮੀ ਭੇ ਲਏ ਸੀਗੇ ਤੇ ਇਹ ਤਕਰੀਬਨ ਇੱਕ ਵੱਡੀ ਕੌਲੀ ਚਣਿਆਂ ਦੀ ਹੈ। ਤੇ ਜਦੋਂ ਸਵੇਰੇ ਆਪਾਂ ਇਹਨਾਂ ਨੂੰ ਚੈੱਕ ਕਰਿਆ ਤੇ ਆਪਣੇ ਜਿਹੜੇ ਚਣੇ ਸੀਗੇ ਪੂਰੀ ਤਰ੍ਹਾਂ ਫੁੱਲ ਚੁੱਕੇ ਸੀਗੇ। ਤੇ ਆਪਾਂ ਇਹਨਾਂ ਨੂੰ ਪਹਿਲਾਂ ਵੀ ਦੋ ਤਿੰਨ ਵਾਰ ਪਾਣੀ ਦੇ ਵਿੱਚ ਧੋ ਕੇ ਰੱਖ ਲਿਆ ਸੀਗਾ ਸਵੇਰੇ। ਤੇ ਉਸ ਤੋਂ ਬਾਅਦ ਹੁਣ ਜਦੋਂ ਆਪਾਂ ਇਹਨਾਂ ਨੂੰ ਤੜਕਾ ਲਗਾਵਾਂਗੇ, ਫੇਰ ਵੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੋ ਤੋਂ ਤਿੰਨ ਵਾਰ ਧੋਵਾਂਗੇ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਜੋ ਆਪਾਂ ਤੜਕੇ ਦੇ ਵਿੱਚ ਸਮਾਨ ਯੂਜ਼ ਕਰਾਂਗੇ ਉਹ ਦਿਖਾ ਰਹੀ ਹਾਂ। ਤਿੰਨ ਪਿਆਜ਼ ਲਏ ਨੇ ਜੀ ਮੀਡੀਅਮ ਸਾਈਜ਼, ਇੱਕ ਟਮਾਟਰ ਹੈ ਵੱਡਾ, ਬਾਰਾਂ ਤੋਂ ਪੰਦਰਾਂ ਹਰੀਆਂ ਮਿਰਚਾਂ ਹੈ, ਅਦਰਕ ਹੈ, ਲਸਣ ਹੈ। ਇਹਨਾਂ ਨੂੰ ਜੀ ਮੈਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀਗਾ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਕੇ ਵੀ ਤਿਆਰ ਕਰਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਜਿਹੜੇ ਆਪਣੇ ਚਣੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਇੱਥੇ ਮੈਂ ਆਪਣੇ ਜਿਹੜੇ ਬਲੈਕ ਚਣੇ ਸੀਗੇ ਉਹਨਾਂ ਨੂੰ ਤਿੰਨ ਤੋਂ ਚਾਰ ਵਾਰ ਚੰਗੀ ਤਰ੍ਹਾਂ ਧੋਤਾ ਹੈ ਤੇ ਜਦੋਂ ਤੱਕ ਇਹਨਾਂ ਦਾ ਪਾਣੀ ਸਾਫ਼ ਨਹੀਂ ਆ ਜਾਂਦਾ ਆਪਾਂ ਇਹਨਾਂ ਨੂੰ ਧੋਵਾਂਗੇ, ਜਿਵੇਂ ਤੁਸੀਂ ਦੇਖ ਹੀ ਰਹੇ ਹੋ। ਲੋ ਜੀ, ਚਣੇ ਆਪਣੇ ਧੋਤੇ ਗਏ ਸੀਗੇ ਤੇ ਹੁਣ ਆਪਾਂ ਤੜਕੇ ਦੀ ਤਿਆਰੀ ਕਰਾਂਗੇ। ਇਹ ਚਣੇ ਆਪਾਂ ਜਿਵੇਂ ਆਮ ਘਰ ਦੇ ਵਿੱਚ ਬਣਾਉਂਦੇ ਆ ਕਿ ਆਪਾਂ ਜਿਵੇਂ ਭੇ ਕੇ ਨਾਲ ਦੀ ਨਾਲ ਤੜਕਾ ਲਗਾ ਲੈਂਦੇ ਆ, ਮੈਂ ਉਸ ਤਰ੍ਹਾਂ ਨਹੀਂ ਬਣਾਉਂਗੀ। ਜਿਸ ਤਰ੍ਹਾਂ ਆਪਾਂ ਖੁਦ ਆਪਣੇ ਘਰ 'ਚ ਬਣਾਉਂਦੇ, ਮੈਂ ਤੁਹਾਨੂੰ ਉਸੇ ਤਰ੍ਹਾਂ ਬਣਾ ਕੇ ਦੱਸੂੰਗੀ। ਅਸੀਂ ਕੀ ਕਰਦੇ ਹੁੰਦੇ ਆ ਕਿ ਪਹਿਲਾਂ ਤਾਂ ਅਸੀਂ ਚਣੇ ਭੇਣੇ ਆ ਜੀ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਅਲੱਗ ਤੋਂ ਉਬਾਲਣਾ ਹੈ। ਇਸੇ ਕਾਰਨ ਮੈਂ ਕੁੱਕਰ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਲੈ ਲਿਆ। ਪਹਿਲਾਂ ਆਪਾਂ ਇਸ ਨੂੰ ਗਰਮ ਹੋਣ ਦੇ ਲਈ ਰੱਖ ਦੇਵਾਂਗੇ। ਜਦੋਂ ਆਪਣਾ ਪਾਣੀ ਥੋੜ੍ਹਾ ਜਿਹਾ ਗਰਮ ਹੋ ਜਾਊਗਾ, ਆਪਾਂ ਇਹਨਾਂ ਦੇ ਵਿੱਚ ਉਦੋਂ ਚਣੇ ਪਾਵਾਂਗੇ ਤੇ ਇਹਨਾਂ ਨੂੰ ਬਾਅਦ ਦੇ ਵਿੱਚ ਤੜਕਾ ਲਗਾਵਾਂਗੇ। ਉਹ ਮੈਂ ਤੁਹਾਨੂੰ ਨਾਲ ਦੀ ਨਾਲ ਜਿਵੇਂ ਜਿਵੇਂ ਹੋਊਗਾ ਦੱਸੀ ਜਾਊਂਗੀ। ਪਾਣੀ ਆਪਾਂ ਕੁੱਕਰ ਦੇ ਵਿੱਚ ਪਾ ਦਿੱਤਾ ਹੈ ਤੇ ਗੈਸ ਬਾਲ ਦਿੱਤੀ ਹੈ। ਉਦੋਂ ਤੱਕ ਆਪਾਂ ਆਪਣੇ ਜਿਹੜੇ ਤੜਕੇ ਦੀ ਤਿਆਰੀ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੀ ਜਿਹੜੇ ਆਪਾਂ ਪਿਆਜ਼ ਕੱਟਣੇ ਆਪਾਂ ਉਹਦੀ ਤਿਆਰੀ ਕਰਾਂਗੇ ਤੇ ਬਾਕੀ ਸਮਾਨ ਤਾਂ ਚਲੋ ਆਪਾਂ ਗ੍ਰਾਈਂਡਰ ਦੇ ਵਿੱਚ ਹੀ ਗ੍ਰਾਈਂਡ ਕਰਨਾ ਹੈ। ਪਿਆਜ਼ ਇਹਦੇ ਵਿੱਚ ਆਪਾਂ ਨੂੰ ਲੰਬੇ ਚਾਹੀਦੇ ਆ, ਇਸ ਕਰਕੇ ਮੈਂ ਜਿਹੜੇ ਆਪਣੇ ਪਿਆਜ਼ ਆ ਉਹਨਾਂ ਨੂੰ ਲੰਬੇ ਕੱਟ ਲਊਂਗੀ। ਤੁਸੀਂ ਆਪਣੀ ਵੈਸੇ ਚੋਇਸ ਦੇ ਅਕੋਰਡਿੰਗ ਵੀ ਛੋਟੇ ਕਰ ਸਕਦੇ ਹੋ, ਪਰ ਅਗਰ ਆਪਾਂ ਕਾਲੇ ਚਣੇ ਦੇ ਵਿੱਚ ਲੰਬੇ ਪਿਆਜ਼ ਕੱਟ ਕੇ ਉਹਨਾਂ ਨੂੰ ਭੁੰਨਦੇ ਹਾਂ ਤਾਂ ਇਹਨਾਂ ਦਾ ਜਿਹੜਾ ਟੇਸਟ ਹੈ ਉਹ ਬਹੁਤ ਹੀ ਵਧੀਆ ਆਉਂਦਾ ਹੈ। ਪਿਆਜ਼ ਮੈਂ ਤੁਹਾਨੂੰ ਦਿਖਾ ਵੀ ਰਹੀ ਹਾਂ ਕਿ ਜਿਹੜੇ ਆਪਾਂ ਸਾਰੇ ਆਪਾਂ ਲੰਬੇ ਹੀ ਕੱਟੇ ਹੈ ਤੇ ਉਸ ਤੋਂ ਬਾਅਦ ਹੀ ਆਪਾਂ ਆਪਣਾ ਜਿਹੜਾ ਬਾਕੀ ਦਾ ਸਮਾਨ ਹੈ ਉਹਨੂੰ ਗ੍ਰਾਈਂਡ ਕਰਕੇ ਵੀ ਤਿਆਰ ਕਰ ਲਵਾਂਗੇ। ਤੇ ਪਿਆਜ਼ ਜੀ ਸਾਡੇ ਕੱਟੇ ਗਏ ਹੈ, ਇਹ ਕੱਟ ਕੇ ਤਿਆਰ। ਤੇ ਹੁਣ ਆਪਾਂ ਜਿਹੜਾ ਬਾਕੀ ਦਾ ਮਸਾਲਾ ਹੈ ਉਹ ਵੀ ਚੰਗੀ ਤਰ੍ਹਾਂ ਜੀ ਕੱਟ ਕੇ ਤਿਆਰ ਕਰ ਲਵਾਂਗੇ। ਅਗਰ ਤੁਸੀਂ ਵੀ ਇਸੇ ਤਰ੍ਹਾਂ ਘਰ ਦੇ ਵਿੱਚ ਕਦੇ ਇਹ ਚਣਿਆਂ ਦੀ ਰੈਸਪੀ ਟਰਾਈ ਕੀਤੀ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਅਗਰ ਨਹੀਂ ਕਦੇ ਟਰਾਈ ਕੀਤੀ ਤਾਂ ਬਣਾ ਕੇ ਜ਼ਰੂਰ ਦੇਖਿਓ ਤੇ ਤਾਂ ਵੀ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਦੀ ਲੱਗੀ। ਤੇ ਗ੍ਰਾਈਂਡਰ ਦੇ ਵਿੱਚ ਜਿਹੜੀ ਮੈਂ ਮਿਰਚਾਂ ਇਹਨਾਂ ਨੂੰ ਜੀ ਕੱਟ ਕੇ ਪਾਉਂਗੀ ਤੇ ਆਪਣਾ ਸਮਾਨ ਜਿਹੜਾ ਸਾਰਾ ਮੈਂ ਕੱਟ ਕੇ ਗ੍ਰਾਈਂਡਰ ਦੇ ਵਿੱਚ ਪਾ ਦਿੱਤਾ ਹੈ, ਐਜ਼ you can see.
ਉਸ ਤੋਂ ਬਾਅਦ ਆਪਾਂ ਮਸਾਲੇ ਨੂੰ ਗ੍ਰਾਈਂਡ ਕਰ ਲਿਆ ਸੀਗਾ। ਮਸਾਲਾ ਆਪਣਾ ਗ੍ਰਾਈਂਡ ਹੋ ਗਿਆ ਸੀਗਾ, ਆਪਣੀ ਜਿਹੜੀ ਤੜਕੇ ਦੀ ਸਾਰੀ ਤਿਆਰੀ ਹੋ ਗਈ ਸੀਗੀ ਤੇ ਬਸ ਹੁਣ ਵੇਟ ਸੀਗੀ ਜੀ ਸਾਡੇ ਚਣਿਆਂ ਦੇ ਬੋਇਲ ਹੋਣ ਦੀ। ਚਣਿਆਂ ਨੂੰ ਬੋਇਲ ਕਰਨ ਦੇ ਸਮੇਂ ਤੁਸੀਂ ਇਹਦੀਆਂ ਪੰਜ ਤੋਂ ਛੇ ਸੀਟੀਆਂ ਲਗਵਾਉਣੀਆਂ ਹੈ, ਕਿਉਂਕਿ ਆਪਾਂ ਇੱਕ ਤੋਂ ਦੋ ਸੀਟੀਆਂ ਬਾਅਦ 'ਚ ਵੀ ਲਗਵਾਵਾਂਗੇ। ਤੇ ਮਸਾਲਾ ਵਗੈਰਾ ਵੀ ਆਪਣਾ ਸਾਰਾ ਕੱਟ ਕੇ ਤਿਆਰ ਸੀਗਾ ਤੇ ਸਾਡਾ ਪਾਣੀ ਵੀ ਜਿਹੜਾ ਬੋਇਲ ਹੋ ਗਿਆ ਸੀਗਾ ਤੇ ਹੁਣ ਆਪਾਂ ਇਸ ਦੇ ਵਿੱਚ ਚਣੇ ਐਡ ਕਰ ਦਿੱਤੇ ਆ। ਪੰਜ ਤੋਂ ਛੇ ਸੀਟੀਆਂ ਆਪਾਂ ਇਸ ਨੂੰ ਲਗਵਾਵਾਂਗੇ ਤਾਂ ਹੀ ਆਪਣੇ ਜਿਹੜੇ ਚਣੇ ਆ ਪੂਰੀ ਤਰ੍ਹਾਂ ਜਿਹੜੇ ਵਧੀਆ ਤਰ੍ਹਾਂ ਗਲ ਜਾਣਗੇ। ਤੇ ਬਾਕੀ ਤਾਂ ਆਪਾਂ ਇਸ ਵਿੱਚ ਕੋਈ ਵੀ ਸੁੱਕਾ ਮਸਾਲਾ ਅਜੇ ਨਹੀਂ ਐਡ ਕਰਾਂਗੇ, ਪਰ ਆਪਾਂ ਇਸ ਵਿੱਚ ਨਮਕ ਜ਼ਰੂਰ ਐਡ ਕਰ ਦੇਵਾਂਗੇ। ਨਮਕ ਐਡ ਨਾਲ ਕੀ ਹੋਊਗਾ ਕਿ ਜਿਹੜੇ ਸਾਡੇ ਚਣੇ ਥੋੜ੍ਹੇ ਜਿਹੇ ਜਲਦੀ ਇਹ ਜਿਹੜੇ ਆ ਗਲ ਜਾਣਗੇ। ਤਿੰਨ ਚਮਚ ਮੈਂ ਛੋਟੇ ਇਹਦੇ ਵਿੱਚ ਨਮਕ ਦੇ ਐਡ ਕੀਤੇ ਹੈ ਤੇ ਬਾਕੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਵੀ ਕਰ ਸਕਦੇ ਹੋ। ਤੇ ਕੁੱਕਰ ਲਗਾ ਦਿੱਤਾ ਹੈ ਤੇ ਹੁਣ ਆਪਾਂ ਵੇਟ ਕਰਾਂਗੇ ਕਿ ਸਾਡੇ ਚਣਿਆਂ ਦੇ ਬੋਇਲ ਹੋਣ ਦੀ। ਤੇ ਬਾਕੀ ਦਾ ਜਿਵੇਂ ਜਿਵੇਂ ਜੋ ਜੋ ਆਪਾਂ ਇਸ ਦੇ ਵਿੱਚ ਐਡ ਕਰਾਂਗੇ, ਆਪਾਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਦੇ ਵਿੱਚ ਹੀ ਦਿਖਾਈ ਜਾਵਾਂਗੇ। ਤੇ ਹੁਣ ਚਣੇ ਜਿਹੜੇ ਸਾਡੇ ਸੀਗੇ ਉਹ ਬੋਇਲ ਹੋ ਚੁੱਕੇ ਸੀਗੇ ਤੇ ਹੁਣ ਅਸੀਂ ਇਹਨਾਂ ਚਣਿਆਂ ਨੂੰ ਇੱਕ ਅਲੱਗ ਤੋਂ ਦੂਸਰੇ ਭਾਂਡੇ ਦੇ ਵਿੱਚ ਕੱਢ ਕੇ ਰੱਖ ਲਵਾਂਗੇ। ਜਿਹੜੇ ਪਾਣੀ ਦੇ ਵਿੱਚ ਆਪਾਂ ਚਣੇ ਬੋਇਲ ਕੀਤੇ ਆ, ਉਹ ਵੀ ਪਾਣੀ ਆਪਾਂ ਸੁੱਟਣਾ ਨਹੀਂ ਹੈਗਾ, ਉਹ ਵੀ ਪਾਣੀ ਆਪਾਂ ਯੂਜ਼ ਕਰਾਂਗੇ ਇਹਦੀ ਤਰੀ ਦੇ ਵਿੱਚ, ਕਿਉਂਕਿ ਉਹ ਪਾਣੀ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ ਜਿਸ ਦੇ ਵਿੱਚ ਆਪਾਂ ਇਹਨਾਂ ਨੂੰ ਬੋਇਲ ਕੀਤਾ ਹੈ। ਜੇ ਤੁਸੀਂ ਦੇਖ ਰਹੇ ਹੋ, ਚਣੇ ਮੈਂ ਇੱਕ ਭਾਂਡੇ ਦੇ ਵਿੱਚ ਅਲੱਗ ਤੋਂ ਕੱਢ ਲਏ ਨੇ ਤੇ ਪਾਣੀ ਨੂੰ ਵੀ ਮੈਂ ਇੱਕ ਜੱਗ ਦੇ ਵਿੱਚ ਭਰ ਕੇ ਰੱਖ ਲਿਆ ਹੈ। ਇਹਨੂੰ ਆਪਾਂ ਤਰੀ ਦੇ ਵਿੱਚ ਹੀ ਯੂਜ਼ ਕਰਨਾ ਹੈ। ਤੇ ਹੁਣ ਜੀ ਵਾਰੀ ਇਹਨੂੰ ਤੜਕਾ ਲਗਾਉਣ ਦੀ। ਕੁੱਕਰ ਨੂੰ ਮੈਂ ਗੈਸ ਤੇ ਚੜ੍ਹਾ ਦਿੱਤਾ ਸੀਗਾ ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਸ ਨੂੰ ਧੋਇਆ ਸੀਗਾ, ਇਸ ਦਾ ਸੁੱਕਣ ਦਾ ਵੇਟ ਕਰਾਂਗੇ। ਕੁੱਕਰ ਸੁੱਕਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਤੇਲ ਐਡ ਕਰਾਂਗੇ। ਇਸ ਵਿੱਚ ਮੈਂ ਤਕਰੀਬਨ ਇੱਕ ਤੋਂ ਡੇਢ ਕੜਛੀ ਹੈ ਜਿਹੜੀ ਉਹ ਤੇਲ ਦੀ ਐਡ ਕੀਤੀ ਹੈ। ਬਾਕੀ ਤੁਸੀਂ ਬਾਕੀ ਤੁਸੀਂ ਚਣਿਆਂ ਦੀ ਕੁਆਂਟਿਟੀ ਦੇ ਅਕੋਰਡਿੰਗ ਹੀ ਤੇਲ ਯੂਜ਼ ਕਰ ਸਕਦੇ ਹੋ, ਜਿਵੇਂ ਵੀ ਤੁਹਾਡੀ ਮਰਜ਼ੀ ਹੋਵੇ। ਤੇਲ ਸਾਡਾ ਜੀ ਗਰਮ ਹੋ ਗਿਆ ਸੀਗਾ ਤੇ ਹੁਣ ਇਸ ਦੇ ਵਿੱਚ ਮੈਂ ਜਿਹੜੇ ਬਾਕੀ ਦੇ ਮਸਾਲੇ ਉਹ ਐਡ ਕਰੂੰਗੀ। ਸਭ ਤੋਂ ਪਹਿਲਾਂ ਮੈਂ ਇਸ ਵਿੱਚ ਦੋ ਚਮਚ ਜ਼ੀਰੇ ਦੇ ਪਾਏ ਹੈ। ਆਮ ਸਬਜ਼ੀ ਵਿੱਚ ਤਾਂ ਆਪਾਂ ਇੱਕ ਚਮਚ ਜੀਰਾ ਪਾਉਂਦੇ ਆ, ਬਟ ਬਲੈਕ ਚਣਿਆਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਜੀਰਾ ਪਾਵਾਂਗੇ ਕਿਉਂਕਿ ਉਹ ਇਹਨਾਂ ਦੇ ਵਿੱਚ ਵਧੀਆ ਲੱਗਦਾ ਹੈ। ਜੀਰਾ ਆਪਣਾ ਭੁੰਨਿਆ ਗਿਆ ਸੀਗਾ ਜੀ। ਹੁਣ ਆਪਾਂ ਇਸ ਦੇ ਵਿੱਚ ਜਿਹੜੇ ਆਪਾਂ ਪਿਆਜ਼ ਕੱਟ ਕੇ ਰੱਖੇ ਸੀਗੇ ਉਹ ਐਡ ਕਰ ਦੇਵਾਂਗੇ ਤੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਪਿਆਜ਼ ਆਪਾਂ ਪਾ ਦਿੱਤੇ ਆ ਜੀ ਵਿੱਚ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਜਿਹੜੇ ਆਪਾਂ ਪਿਆਜ਼ ਯੂਜ਼ ਕੀਤੇ ਸੀ ਇਹ ਵੀ ਥੋੜ੍ਹੇ ਜਿਹੇ ਵਾਈਟ ਸੀਗੇ ਤੇ ਇਹਨਾਂ ਨੂੰ ਥੋੜ੍ਹਾ ਭੁੰਨਣ ਦੇ ਵਿੱਚ ਵੀ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗਦਾ ਹੈ। ਤੇ ਆਪਾਂ ਇਹਨਾਂ ਨੂੰ ਭੁੰਨਾਂਗੇ ਗੋਲਡਨ ਬਰਾਊਨ ਹੋਣ ਤੱਕ। ਤੇ ਤਕਰੀਬਨ ਦੋ ਤੋਂ ਤਿੰਨ ਮਿੰਟ ਭੁੰਨਣ ਤੋਂ ਬਾਅਦ ਆਪਣੇ ਜਿਹੜੇ ਪਿਆਜ਼ ਸੀਗੇ ਜੀ ਉਹ ਚੰਗੀ ਤਰ੍ਹਾਂ ਭੁੱਜੇ ਗਏ ਸੀਗੇ ਤੇ ਬਾਕੀ ਦਾ ਜਿਹੜਾ ਆਪਾਂ ਮਟੀਰੀਅਲ ਸੀਗਾ ਗ੍ਰਾਈਂਡ ਕਰਕੇ ਰੱਖਿਆ ਸੀਗਾ ਉਹ ਆਪਾਂ ਇਸ ਵਿੱਚ ਐਡ ਕਰ ਦਿੱਤਾ ਹੈ।
ਤੇ ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਜਦੋਂ ਤੱਕ ਮਸਾਲੇ ਤੋਂ ਤੇਲ ਅਲੱਗ ਨਾ ਹੋ ਜਾਵੇ, ਉਦੋਂ ਤੱਕ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਜਿਵੇਂ ਆਪਾਂ ਪਿਆਜ਼ਾਂ ਨੂੰ ਭੁੰਨਿਆ ਸੀਗਾ, ਉਸੇ ਤਰ੍ਹਾਂ ਆਪਾਂ ਇਸ ਮਸਾਲੇ ਨੂੰ ਵੀ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰ ਲਵਾਂਗੇ। ਤੇ ਥੋੜ੍ਹਾ ਜਿਹਾ ਆਪਣਾ ਮਸਾਲਾ ਜਿਹੜਾ ਭੁੰਨਿਆ ਗਿਆ ਸੀਗਾ, ਇਹਦੇ ਵਿੱਚ ਆਪਾਂ ਹੁਣ ਖੜ੍ਹੇ ਮਸਾਲੇ ਐਡ ਕਰ ਰਹੇ ਹਾਂ। ਇੱਕ ਚਮਚ ਮੈਂ ਹਲਦੀ ਦਾ ਐਡ ਕਰਿਆ ਹੈ ਜੀ, ਅੱਧਾ ਚਮਚ ਦੇਗੀ ਮਿਰਚ ਲਈ ਹੈ ਤੇ ਦੋ ਚਮਚੇ ਗਰਮ ਮਸਾਲੇ ਜੋ ਕਿ ਹੋਮਮੇਡ ਮਸਾਲਾ ਹੈ ਉਹਦੇ ਯੂਜ਼ ਕਰ ਰਹੀ ਹਾਂ। ਤੇ ਇਹਨਾਂ ਨੂੰ ਮਸਾਲਿਆਂ ਨੂੰ ਵੀ ਇਹਦੇ ਵਿੱਚ ਐਡ ਕਰਕੇ ਇਸ ਨੂੰ ਵੀ ਭੁੰਨਣ ਦੇ ਲਈ ਦੋ ਤੋਂ ਤਿੰਨ ਮਿੰਟ ਲਈ ਛੱਡ ਦੇਵਾਂਗੇ। ਤੇ ਉਸ ਤੋਂ ਬਾਅਦ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਵੀ ਐਡ ਕਰਾਂਗੇ। ਤੇ ਮਸਾਲੇ ਆਪਣੇ ਥੋੜ੍ਹੇ ਜਿਹੇ ਭੁੰਨੇ ਗਏ ਸੀ, ਦੇਖੋ ਮੈਂ ਤੁਹਾਨੂੰ ਦਿਖਾ ਵੀ ਰਹੀ ਹਾਂ, ਥੋੜ੍ਹਾ ਜਿਹਾ ਆਪਣਾ ਜਿਹੜਾ ਤੇਲ ਹੈ ਉਹ ਵੀ ਮਸਾਲਿਆਂ ਤੋਂ ਅਲੱਗ ਹੋਣ ਲੱਗ ਗਿਆ ਸੀਗਾ। ਤੇ ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ। ਪਾਣੀ ਵੀ ਉਹੀ ਹੈ ਜਿਸ 'ਚ ਜਿਸ ਵਿੱਚ ਅਸੀਂ ਆਪਣੇ ਚਣੇ ਜਿਹੜੇ ਉਹ ਬੋਇਲ ਕੀਤੇ ਸੀ। ਤੇ ਪਾਣੀ ਵਿੱਚ ਐਡ ਕਰਨ ਤੋਂ ਬਾਅਦ ਆਪਾਂ ਹੁਣ ਚੰਗੀ ਤਰ੍ਹਾਂ ਜਦੋਂ ਤੱਕ ਮਸਾਲੇ ਤੋਂ ਤੇਲ ਅਲੱਗ ਨਹੀਂ ਹੋ ਜਾਂਦਾ, ਉਦੋਂ ਤੱਕ ਇਸ ਨੂੰ ਭੁੰਨਾਂਗੇ। ਤੇ ਇਸ ਨੂੰ ਭੁੰਨਣ ਲਈ ਵੀ ਦੋ ਤੋਂ ਤਿੰਨ ਮਿੰਟ ਹੀ ਲੱਗੂਗੇ। ਮਸਾਲਾ ਸਾਡਾ ਭੁੰਨਿਆ ਗਿਆ ਸੀਗਾ, ਜਿਵੇਂ ਮੈਂ ਤੁਹਾਨੂੰ ਦਿਖਾ ਰਹੀ ਹਾਂ, ਪੂਰੀ ਤਰ੍ਹਾਂ ਭੁੰਨ ਕੇ ਤਿਆਰ ਸੀਗਾ। ਹੁਣ ਆਪਾਂ ਇਸ ਦੇ ਵਿੱਚ ਜੋ ਆਪਣੇ ਬੋਇਲ ਕੀਤੇ ਹੋਏ ਚਣੇ ਸੀਗੇ ਜੀ, ਉਹ ਐਡ ਕਰਾਂਗੇ। ਤੇ ਚਣੇ ਆਪਾਂ ਇਸ ਦੇ ਵਿੱਚ ਐਡ ਕਰਤੇ ਸੀਗੇ, ਤਾਂ ਹੁਣ ਇਹਨਾਂ ਨੂੰ ਆਪਾਂ ਮਿਕਸ ਕਰਾਂਗੇ। ਚਣੇ ਇਹਦੇ ਵਿੱਚ ਮਿਕਸ ਕਰਨ ਤੋਂ ਬਾਅਦ ਇਹ ਤੁਹਾਡੀ ਚੋਇਸ ਹੈ ਕਿ ਤੁਸੀਂ ਇਸ ਨੂੰ ਇੱਦਾਂ ਹੀ ਗੈਸ ਦੇ ਉੱਤੇ ਸੇਕ ਲਗਵਾਉਣਾ ਚਾਹੁੰਦੇ ਹੋ ਜਾਂ ਫਿਰ ਕੁੱਕਰ 'ਚ ਸੀਟੀਆਂ ਲਗਵਾਉਣਾ ਚਾਹੁੰਦੇ ਹੋ। ਅਗਰ ਤੁਸੀਂ ਸੀਟੀਆਂ ਲਗਾਉਣਾ ਚਾਹੁੰਦੇ ਹੋ ਤਾਂ ਦੋ ਸੀਟੀਆਂ ਲਗਵਾ ਦਿਓ। ਅਗਰ ਤੁਸੀਂ ਇੱਦਾਂ ਸੇਕ ਹੀ ਲਗਵਾਉਣਾ ਹੈ ਤਾਂ ਸੇਕ ਸੱਤ ਤੋਂ ਅੱਠ, ਸੱਤ ਤੋਂ ਦਸ ਮਿੰਟ ਇਸ ਨੂੰ ਸੇਕ ਲਗਵਾ ਦਿਓ। ਤੇ ਮੈਂ ਉਰੇ ਸੀਟੀਆਂ ਲਗਵਾ ਰਹੀ ਸੀਗੀ, ਜੋ ਆਪਾਂ ਪਾਣੀ ਪਹਿਲਾਂ ਬੋਇਲ ਦੇ ਟਾਈਮ ਰੱਖਿਆ ਹੋਇਆ ਸੀਗਾ, ਉਹ ਆਪਾਂ ਇਹਦੇ ਵਿੱਚ ਹੀ ਐਡ ਕਰ ਦਿੱਤਾ ਹੈ। ਤੇ ਹੁਣ ਆਪਾਂ ਇਸ ਨੂੰ ਕੁੱਕਰ ਦਾ ਢੱਕਣ ਬੰਦ ਕਰਕੇ ਦੋ ਸੀਟੀਆਂ ਲਗਵਾਉਣ ਤੱਕ ਛੱਡ ਦੇਵਾਂਗੇ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਊਂਗੀ। ਤੇ ਦੋ ਸੀਟੀਆਂ ਲਗਵਾਉਣ ਤੋਂ ਬਾਅਦ ਜਿਹੜੀ ਆਪਣੀ ਸਬਜ਼ੀ ਸੀਗੀ ਜੀ, ਉਹ ਬਣ ਕੇ ਤਿਆਰ ਸੀਗੀ। ਤੇ ਹੁਣ ਆਪਾਂ ਆਪਣੀ ਸਬਜ਼ੀ ਨੂੰ ਜੀ ਹਰੇ ਧਨੀਏ ਨਾਲ ਗਾਰਨਿਸ਼ ਕਰਾਂਗੇ। ਇਸ ਦੇ ਵਿੱਚ ਮੈਂ ਹਰਾ ਧਨੀਆ ਐਡ ਕਰ ਕਰ ਦਿੱਤਾ ਹੈ ਤੇ ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਮਿਕਸ ਕਰ ਦੂੰਗੀ। ਤੇ ਆਲਮੋਸਟ ਸਾਡੀ ਸਾਰੀ ਜਿਹੜੀ ਸਬਜ਼ੀ ਸੀਗੀ ਜੀ, ਉਹ ਬਣ ਕੇ ਤਿਆਰ ਹੈ। ਤੇ ਹੁਣ ਮੈਂ ਤੁਹਾਨੂੰ ਇਹਨੂੰ ਸਰਵ ਕਰਕੇ ਦਿਖਾ ਰਹੀ ਹਾਂ। ਸਬਜ਼ੀ ਸਾਡੀ ਬਣ ਕੇ ਤਿਆਰ ਸੀ, ਇਹ ਬਹੁਤ ਵਧੀਆ ਬਣ ਕੇ ਤਿਆਰ ਹੋਈ ਸੀਗੀ। ਤੁਸੀਂ ਵੀ ਘਰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। Thank you.